ਪ੍ਰੋਗਰਾਮ The Sunday Show ਵਿੱਚ ਸਵਾਗਤ ਹੈ। ਅਸੀਂ ਦੂਸਰੇ ਪੜਾਅ ਦੇ ਵਿੱਚ ਦਾਖਲ ਹੁੰਦੇ ਹਾਂ, ਕਾਨੂੰਨੀ ਨੁਕਤੇ। ਗਿੱਲ ਸਾਹਿਬ, ਕਾਨੂੰਨੀ ਨੁਕਤੇ ਦੇ ਵਿੱਚ ਅਸੀਂ ਜਾਣਨਾ ਚਾਹੁੰਦੇ ਸੀ ਕਿ ਪਿਛਲੇ ਦਿਨਾਂ ਦੇ ਵਿੱਚ ਅਰਵਿੰਦ ਕੇਜਰੀਵਾਲ ਉਹਨਾਂ ਨੂੰ ਜਿਹੜਾ ਐਕਸਾਈਜ਼ ਪਾਲਿਸੀ ਦਾ ਜਿਹੜਾ ਘਪਲਾ ਹੋਇਆ ਸੀਗਾ, ਉਹਦੇ ਸਬੰਧ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਉਸ ਤੋਂ ਬਾਅਦ ਉਹਨੂੰ ਜ਼ਮਾਨਤ ਮਿਲਦੀ ਹੈ ਔਰ ਕਿਹਾ ਜਾ ਰਿਹਾ ਸੀ ਵੀ ਅਗਲੇ ਦਿਨ ਉਹ ਰਿਹਾ ਹੋਣ ਜਾ ਰਹੇ ਨੇ, ਪਰ ਉਸ ਤੋਂ ਬਾਅਦ ਯਕਦਮ ਜਿਹੜਾ ਉਹ ਪਾਸਾ ਪਲਟ ਜਾਂਦਾ ਹੈ ਔਰ ਉਹ ਜ਼ਮਾਨਤ ਰੁਕ ਜਾਂਦੀ ਹੈ। ਇਹ ਕਿਵੇਂ ਸੰਭਵ ਹੈ ਜੀ ਤੇ ਕੀ ਹੋਇਆ ਜੀ ਇਸ ਕੇਸ ਵਿੱਚ?
ਭੰਮ ਸਾਹਿਬ, ਇਹ ਬੜਾ ਹੈਰਾਨੀਕੁਨ ਜਿਹੜਾ ਫੈਸਲਾ ਹੈ ਉਹ ਦਿੱਲੀ ਦੀ ਹਾਈ ਕੋਰਟ ਨੇ ਦਿੱਤਾ, ਜਿਹੜੀ ਉਹਨਾਂ ਦੀ ਰਿਲੀਜ਼ ਨੂੰ ਸਟੇ ਕਰਨ ਦਾ, ਜਿਹੜਾ ਕਿ ਕਿਸੇ ਵੀ ਜਿਹੜੇ ਕਾਨੂੰਨ ਦੇ ਮਾਪਦੰਡ ਦੇ ਵਿੱਚ ਉਹ ਫਿੱਟ ਨਹੀਂ ਬੈਠਦਾ ਜਿਸ ਨੂੰ ਹੁਣ ਅਰਵਿੰਦ ਕੇਜਰੀਵਾਲ ਨੇ ਸੁਪਰੀਮ ਕੋਰਟ ਆਫ ਇੰਡੀਆ ਦੇ ਵਿੱਚ ਚੈਲੰਜ ਕੀਤਾ ਹੈ।
ਜੀ,
ਸੋ ਆਪਾਂ ਪਹਿਲਾਂ ਬਰੀਫਲੀ ਜੇ ਬੇਲ ਦੇ ਕਾਨੂੰਨ ਦੀ ਗੱਲ ਕਰ ਲਈਏ।
ਬਿਲਕੁਲ।
ਬੇਲ ਦੇ ਕਾਨੂੰਨ ਦੇ ਵਿੱਚ ਭੰਮ ਸਾਹਿਬ ਜਿਹੜੇ ਮਾਪਦੰਡ ਦੇਖੇ ਜਾਂਦੇ ਨੇ ਬੇਲ ਕਰਨ ਦੇ, ਜਿਹੜੀ ਪਹਿਲੀ ਗੱਲ ਹੈ ਵੀ ਕੀ ਜਿਹੜਾ ਬੰਦਾ ਹੈ ਉਹ ਕੋਈ ਫਲਾਈਟ ਰਿਸਕ ਹੈ ਜਾਂ ਨਹੀਂ, ਵੀ ਜੇ ਇਹਨੂੰ ਬੇਲ ਦੇ ਦਿੱਤੀ ਜਾਵੇ ਵੀ ਇਹ ਭਗੌੜਾ ਹੋ ਜਾਊਗਾ, ਭੱਜ ਜਾਊਗਾ, ਕਿ ਇਹ ਜਿਹੜਾ ਬੰਦਾ ਹੈ, ਜਿਹੜਾ ਦੋਸ਼ੀ, ਜਿਹੜਾ ਅਕਿਊਜ਼ਡ ਹੈ, ਕਿ ਉਹ ਬਾਹਰ ਜਾ ਕੇ ਜਿਹੜੀ ਇਨਕੁਆਇਰੀ ਹੈ ਚੱਲ ਰਹੀ ਉਸ ਨੂੰ ਪ੍ਰਭਾਵਿਤ ਕਰ ਸਕਦਾ
ਜੀ ਜੀ।
ਕੀ ਜਿਹੜਾ ਬੰਦਾ ਹੈ, ਜਿਹੜਾ ਅਕਿਊਜ਼ਡ ਹੈ, ਉਸਦੇ ਕਿੰਨਾ ਕੁ ਜਿਹੜਾ ਕੇਸ ਹੈ ਉਸ ਦੇ ਖਿਲਾਫ ਜਿਹੜਾ ਹੈ ਉਹ ਕਿੰਨਾ ਕੁ ਮਜ਼ਬੂਤ ਹੈ, ਉਹਦਾ ਲਾਈਕਲੀਹੁੱਡ ਕੀ ਹੈ ਪ੍ਰਾਈਮਾ ਫੇਸਾਈ।
ਬਿਲਕੁਲ,
ਸੋ ਇਹ ਸਾਰੀਆਂ ਚੀਜ਼ਾਂ ਨੇ ਭੰਮ ਸਾਹਿਬ ਜਿਹੜੀਆਂ ਦੇਖੀਆਂ ਜਾਂਦੀਆਂ ਨੇ ਬੇਲ ਗ੍ਰਾਂਟ ਕਰਨ ਦੇ ਲੱਗੇ। ਹੁਣ ਜੇ ਅਸੀਂ ਉਹਨਾਂ ਦੀ ਗੱਲ ਕਰੀਏ ਕਿ ਅਰਵਿੰਦ ਕੇਜਰੀਵਾਲ ਜਿਹੜਾ ਕਿ ਇੱਕ ਸੂਬੇ ਦਾ ਮੌਜੂਦਾ ਮੁੱਖ ਮੰਤਰੀ ਹੈ, ਕਿ ਜੇ ਉਹਨੂੰ ਬੇਲ ਦੇ ਦਿੱਤੀ ਗਈ ਤਾਂ ਉਹ ਭਗੌੜਾ ਹੋ ਸਕਦਾ? ਜਦੋਂ ਉਸ ਨੂੰ ਇੰਟਰਿਮ ਬੇਲ ਪਹਿਲਾਂ ਸੁਪਰੀਮ ਕੋਰਟ ਨੇ ਦਿੱਤੀ 21 ਦਿਨਾਂ ਦੇ ਵਾਸਤੇ, ਉਹ ਬਾਹਰ ਗਿਆ, ਉਸਨੇ ਦੁਬਾਰਾ ਸਰੈਂਡਰ ਕੀਤਾ, ਕੀ ਉਹ ਭਗੌੜਾ ਹੋ ਗਿਆ?
ਜੀ।
ਈਡੀ ਦੀ ਜਿਹੜੀ ਜਾਂਚ ਹੈ ਲਗਭਗ 6-7 ਮਹੀਨਿਆਂ ਤੋਂ 1 ਸਾਲ ਤੋਂ ਚੱਲ ਰਹੀ ਹੈ ਸਿਸੋਦੀਆ ਹੁਣੀ ਤਾਂ 1 ਸਾਲ ਤੋਂ ਜ਼ਿਆਦਾ ਉਹ ਜੇਲ੍ਹ ਦੇ ਵਿੱਚ ਹੈ, ਸਤਿੰਦਰ ਜੈਨ ਜੇਲ੍ਹ ਦੇ ਵਿੱਚ।
ਜੀ।
ਹੁਣ ਇੰਨੀ ਜਾਂਚ ਹੋ ਜਾਣ ਦੇ ਬਾਅਦ ਕੀ ਜਿਹੜਾ ਅਕਿਊਜ਼ਡ ਹੈ ਉਹ ਜਾਂਚ ਨੂੰ ਪ੍ਰਭਾਵਿਤ ਕਰ ਸਕਦਾ? ਕਿੰਨਾ ਸਮਾਂ ਜਿਹੜਾ ਜਾਂਚ ਜਿਹੜੀ ਹੈ ਈਡੀ ਦੀ ਚੱਲੂਗੀ ਤੇ ਕਿੰਨਾ ਸਮਾਂ ਜਿਹੜੀ ਇੱਕ right to life and liberty ਹੈ, ਇੱਕ ਵਿਅਕਤੀ ਨੂੰ ਤੁਸੀਂ ਬਿਨਾਂ ਸਜ਼ਾ ਕੀਤੇ ਹੋਏ, ਕਾਨੂੰਨ ਕਹਿੰਦਾ ਹੈ ਇਨੋਸੈਂਟ ਟਿਲ ਪ੍ਰੂਵਨ ਗਿਲਟੀ, ਹਜੇ ਉਹ ਇਨੋਸੈਂਟ ਹੈ ਜਿੰਨਾ ਚਿਰ ਉਹਨੂੰ ਸਜ਼ਾ ਨਹੀਂ ਹੁੰਦੀ, ਕਨਵਿਕਸ਼ਨ ਨਹੀਂ ਹੁੰਦੀ, ਕਿੰਨਾ ਸਮਾਂ ਤੁਸੀਂ ਉਸ ਨੂੰ ਜੇਲ੍ਹ 'ਚ ਸਿੱਟਣਾ ਉਹ ਜਾਇਜ਼ ਹੈ? ਕੱਲ੍ਹ ਨੂੰ ਜੇ ਉਹ ਕੇਸ 'ਚੋਂ ਬਰੀ ਹੁੰਦਾ ਹੈ, ਕੀ ਜਿਹੜਾ ਇੱਕ ਇੱਕ ਦੋ ਦੋ ਸਾਲ ਉਹਨੂੰ ਜੇਲ੍ਹ 'ਚ ਲਵਾਏ ਗਏ ਨੇ, ਇਸ ਦੀ ਭਰਪਾਈ ਕੌਣ ਕਰੂਗਾ? ਸੋ ਇਸ ਦੇ ਲਈ ਭੰਮ ਸਾਹਿਬ, ਜਿਹੜਾ ਬੇਲ ਦਾ ਲਾਅ ਹੈ, ਉਹ ਤਾਂ ਇਹ ਕਹਿੰਦਾ ਕਿ bail is the rule and jail is exception. ਪਰ ਬੜੇ ਅਫਸੋਸ ਦੇ ਨਾਲ ਕਹਿਣਾ ਪੈਂਦਾ ਹੈ ਕਿ ਸਾਡਾ ਜਿਹੜਾ ਜਸਟਿਸ ਸਿਸਟਮ ਹੈ, ਸਾਡੀਆਂ ਅਦਾਲਤਾਂ ਨੇ, ਉਹਨਾਂ ਨੇ jail is the rule and bail is the exception ਬਣਾ ਦਿੱਤੀ। ਜ਼ਮਾਨਤਾਂ ਨਹੀਂ ਦਿੱਤੀਆਂ ਜਾਂਦੀਆਂ, ਲੋਅਰ ਕੋਰਟਸ ਤੋਂ ਨਹੀਂ ਦਿੱਤੀਆਂ ਜਾਂਦੀਆਂ, ਜਿਸ ਦੇ ਕਰਕੇ ਚੀਫ ਜਸਟਿਸ ਨੂੰ, ਡੀ ਵਾਈ ਚੰਦਰਚੂੜ ਨੂੰ ਇਹ ਗੱਲ ਕਹਿਣੀ ਪੈ ਗਈ ਸੀ ਕਿ ਜਿਹੜੀਆਂ ਅਦਾਲਤਾਂ ਨੇ ਉਹ ਜ਼ਮਾਨਤਾਂ ਦੇਣ, ਤਾਂ ਕਿ ਜਿਹੜੀ ਸੁਪਰੀਮ ਕੋਰਟ ਹੈ ਉਹ ਬੇਲ ਐਪਲੀਕੇਸ਼ਨਾਂ ਦੇ ਨਾਲ ਓਵਰਬਰਡਨ ਨਾ ਹੋਵੇ। ਹੁਣ ਭੰਮ ਸਾਹਿਬ, ਸੁਪਰੀਮ ਕੋਰਟ ਦੀ ਜਿਹੜੀ ਹਦਾਇਤ ਮੰਨਦੇ ਹੋਏ ਇੱਕ ਜੱਜ ਨੇ ਹਿੰਮਤ ਕੀਤੀ, ਚਾਹੇ ਉਹ ਜਿਹੜੇ ਵਕੇਸ਼ਨ ਬੈਂਚ ਸੀਗਾ, ਉਹਨਾਂ ਨੇ ਕੇਸ ਦੀ ਸੁਣਵਾਈ ਕੀਤੀ ਸਾਰੇ ਦੀ। ਉਹਨਾਂ ਨੇ ਇਹ ਫਾਈਂਡਿੰਗ ਦਿੱਤੀ ਕਿ ਇਸ ਕੇਸ ਦੇ ਵਿੱਚ ਮੁੱਖ ਮੰਤਰੀ ਦੇ ਖਿਲਾਫ ਡਾਇਰੈਕਟਲੀ ਕੋਈ ਵੀ ਐਵੀਡੈਂਸ ਨਹੀਂ ਈਡੀ ਪੇਸ਼ ਕਰ ਚੁੱਕੀ। ਸੋ ਇਸ ਲਈ ਉਹਨਾਂ ਨੇ ਜ਼ਮਾਨਤ ਦਿੱਤੀ, ਬੜਾ ਇੱਕ ਡਿਟੇਲਡ ਉਹਦਾ ਆਰਡਰ ਲਿਖਿਆ। ਤੇ ਅਰਵਿੰਦ ਕੇਜਰੀਵਾਲ ਦਾ ਜਿਹੜਾ ਰਿਲੀਜ਼ ਆਰਡਰ ਹੈ ਉਹ ਆਉਣਾ ਸੀ, ਉਹਨਾਂ ਨੇ ਜੇਲ੍ਹ ਤੋਂ ਬਾਹਰ ਆਉਣਾ ਸੀ। ਪਰ ਉਸ ਤੋਂ ਪਹਿਲਾਂ ਹੀ ਜਿਹੜੀ ਮੁਸਤੈਦੀ ਦਿਖਾਉਂਦੇ ਹੋਇਆਂ ਈਡੀ ਨੇ ਹਾਈ ਕੋਰਟ ਨੂੰ ਅਪਰੋਚ ਕੀਤਾ। ਹਾਈ ਕੋਰਟ ਦੇ ਵਿੱਚ ਉਹਨਾਂ ਨੇ ਦਿੱਲੀ ਹਾਈ ਕੋਰਟ ਦੇ ਵਿੱਚ ਉਸ ਦੇ ਉੱਤੇ ਆਬਜੈਕਸ਼ਨ ਲਗਾਏ ਜਿਹੜੀ ਬੇਲ ਦਾ ਜਿਹੜਾ ਆਰਡਰ ਸੀ। ਹੁਣ ਉਸ ਦੇ ਵਿੱਚ ਈਡੀ ਕਹਿੰਦੀ ਹੈ ਕਿ ED argued that trial court's order granting bail to Mr. Kejriwal is perverse, ਵੀ ਗਲਤ ਹੈ, ਤੱਥਾਂ ਤੇ ਆਧਾਰਿਤ ਨਹੀਂ, ਤੇ ਇਹਦੇ ਚ ਇਰਰੈਗੂਲੈਰਿਟੀਜ਼ ਨੇ, ਫਲਾਡ ਹੈ, ਗਲਤ ਹੈ, ਰੋਂਗ ਇਨਫੋਰਮੇਸ਼ਨ ਤੇ ਆਧਾਰਿਤ ਹੈ, ਗਲਤ ਫੈਕਟਸ ਦੇ ਗਲਤ ਤਰੀਕਾਂ ਦੇ ਉੱਤੇ ਤੇ ਇਹ ਜਿਹੜਾ ਆਰਡਰ ਹੈ ਉਹ ਆਧਾਰਿਤ ਹੈ। ਇਹ ਜਿਹੜਾ ਐਡੀਸ਼ਨਲ ਸੋਲਿਸਿਟਰ ਜਨਰਲ ਐਸ ਵੀ ਰਾਜੂ ਨੇ ਈਡੀ ਦੇ ਬਿਹਾਫ ਦੇ ਉੱਤੇ ਆਰਗਿਊ ਕੀਤਾ। ਹੁਣ ਭੰਮ ਸਾਹਿਬ, ਨਾਰਮਲ ਕੇਸਾਂ ਦੇ ਵਿੱਚ ਹੁੰਦਾ ਕੀ ਹੈ? ਜਦੋਂ ਜ਼ਮਾਨਤ ਮਿਲ ਜਾਂਦੀ ਹੈ, ਜ਼ਮਾਨਤ ਤੇ ਬੰਦਾ ਬਾਹਰ ਆ ਜਾਂਦਾ, ਜੇ ਕੋਈ ਜਿਹੜੀ ਇਨਵੈਸਟੀਗੇਟਿੰਗ ਏਜੰਸੀ ਹੈ ਇਹਨੂੰ ਕੋਈ ਉਸ ਦੇ ਉੱਤੇ ਇਤਰਾਜ਼ ਹੈ, ਤਾਂ ਬੇਲ ਕੈਨਸਲ ਕਰਨ ਦੀ ਅਰਜ਼ੀ ਲਾ ਸਕਦੇ ਆ, ਬੇਲ ਦੇ ਆਰਡਰ ਨੂੰ ਚੈਲੰਜ ਕਰ ਸਕਦੇ ਆ। ਬੇਲ ਦੇ ਉੱਤੇ ਸਟੇ ਲਾ ਦੇਣਾ, ਭੰਮ ਸਾਹਿਬ, ਇਹ ਹੈਰਾਨੀਜਨਕ ਹੈ ਤੇ ਮੈਂ ਘੱਟੋ ਘੱਟ ਜਿਹੜਾ ਆਪਣੇ ਲੀਗਲ ਕਰੀਅਰ ਦੇ ਵਿੱਚ ਇਹ ਹੁੰਦਾ ਨਹੀਂ ਦੇਖਿਆ ਕਿਉਂਕਿ ਸਟੇ ਦਾ ਜਿਹੜਾ ਕਾਮਨ ਲਾਅ ਕੀ ਕਹਿੰਦਾ ਹੈ, ਕਿਸੇ ਵੀ ਸਟੇ ਚੀਜ਼ ਦੇ ਉੱਤੇ, ਆਰਡਰ ਦੇ ਉੱਤੇ ਸਟੇ ਉਦੋਂ ਲਗਾਈ ਜਾਂਦੀ ਹੈ ਜਦੋਂ ਇਰਰਿਪੇਅਰੇਬਲ ਲਾਸ ਹੋਣ ਦਾ, ਨਾ ਪੂਰਾ ਹੋ ਸਕਣ ਵਾਲਾ ਜਿਹੜਾ ਘਾਟਾ ਹੈ, ਉਹ ਕਿਸੇ ਧਿਰ ਨੂੰ ਜੇ ਪੈਂਦਾ ਹੋਵੇ ਤਾਂ ਆਰਡਰ ਸਟੇ ਕੀਤਾ ਜਾਂਦਾ ਕੇਸ ਦੇ ਵਿੱਚ ਵਜ਼ਨ ਦੇਖਿਆ ਜਾਂਦਾ, ਇਹ ਦੇਖਿਆ ਜਾਂਦਾ ਤੇ ਬੈਲੈਂਸ ਆਫ ਪ੍ਰੋਬੇਬਿਲਿਟੀਜ਼ ਦੇਖੀਆਂ ਜਾਂਦੀਆਂ ਨੇ।
ਜੀ।
ਤੇ ਨਾ ਪੂਰਾ ਹੋਣ ਵਾਲਾ ਘਾਟਾ ਭੰਮ ਸਾਹਿਬ, ਜੇ ਅਰਵਿੰਦ ਕੇਜਰੀਵਾਲ ਹੁਣ ਬੇਲ ਦੇ ਉੱਤੇ ਬਾਹਰ ਚਲਿਆ ਜਾਂਦਾ, ਬਾਅਦ ਦੇ ਵਿੱਚ ਕੋਰਟ ਸੁਣਵਾਈ ਕਰ ਲੈਂਦੀ ਉਸ ਦੇ ਉੱਪਰ, ਤਾਂ ਕਿਹੜੀ ਧਿਰ ਨੂੰ, ਕੀ ਇਨਵੈਸਟੀਗੇਟਿਵ ਏਜੰਸੀ ਨੂੰ ਜਾਂ ਸਰਕਾਰ ਨੂੰ ਕਿਹੜਾ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਉਹ ਪੈਣਾ ਸੀ, ਜਿਹੜਾ ਕੋਰਟ ਨੇ ਇਸ ਫੈਸਲੇ ਨੂੰ ਸਟੇ ਕੀਤਾ
ਜੀ।
ਪਹਿਲਾਂ ਕਿਹੜਾ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਹੈ ਉਹ ਸਰਕਾਰ ਨੂੰ ਪੈ ਗਿਆ ਜਦੋਂ 20-21 ਦਿਨ ਉਹ ਬਾਹਰ ਲਾਇਆ
ਜੀ।
ਚਲੋ ਜੇ ਸੀਟਾਂ ਕੁਝ ਦਿੱਲੀ ਦੇ ਵਿੱਚ ਜਿੱਤ ਵੀ ਜਾਂਦਾ ਤਾਂ ਵੀ ਆਪਾਂ ਕਹਿ ਲੈਂਦੇ ਵੀ ਨਾ ਪੂਰਾ ਹੋਣ ਵਾਲਾ ਘਾਟਾ ਪੈ ਗਿਆ।
ਬਿਲਕੁਲ
ਸੋ ਭੰਮ ਸਾਹਿਬ, ਇਹਦੀ ਕੋਈ ਸੈਂਸ ਨਹੀਂ ਬਣਦੀ ਇਸ ਆਰਡਰ ਦੀ।
ਬਿਲਕੁਲ ਜੀ।
ਸਗੋਂ ਇਹ ਬੇਲ ਲਾਅ ਦੀਆਂ ਜਿਹੜੀਆਂ ਇਹ ਧੱਜੀਆਂ ਉਡਾਉਂਦਾ। ਹੁਣ ਸੁਪਰੀਮ ਕੋਰਟ ਦੇ ਵਿੱਚ ਭੰਮ ਸਾਹਿਬ ਪਹੁੰਚ ਕਰ ਲਈ ਹੈ ਅਰਵਿੰਦ ਕੇਜਰੀਵਾਲ ਨੇ ਇਸ ਆਰਡਰ ਦੇ ਖਿਲਾਫ, ਤੇ ਉਹ ਹੁਣ ਸੁਪਰੀਮ ਕੋਰਟ ਦਾ ਜਿਹੜਾ ਦਰਵਾਜ਼ਾ ਹੈ ਉਹ ਖਟਖਟਾ ਰਹੇ ਨੇ ਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਜਿਹੜਾ ਇਹ ਹਾਈ ਕੋਰਟ ਦਾ ਹੁਕਮ ਹੈ ਉਹਨਾਂ ਦੀ ਰਿਹਾਈ ਦੇ ਉੱਤੇ ਰੋਕ ਲਾਉਣ ਦਾ ਅਗਲੀ ਸੁਣਵਾਈ ਤੱਕ ਤੇ ਉਹ ਗਲਤ ਹੈ ਭੰਮ ਸਾਹਿਬ।
ਜੀ,
ਹੁਣ ਜੇ ਅਜਿਹਾ ਫੈਸਲਾ ਜਿਹੜਾ ਹੈ ਉਹ ਜੱਜ ਲੈ ਰਿਹਾ ਪਹਿਲਾਂ ਹੀ ਸਟੇ ਲਾਉਣ ਦਾ ਜਿਹੜਾ ਐਕਸਟਰਾਆਰਡੀਨਰੀ, ਤਾਂ ਤੁਸੀਂ ਹੁਣ ਸੋਚ ਸਕਦੇ ਹੋ ਵੀ ਜਿਹੜੀ ਜ਼ਮਾਨਤ ਦੀ ਜਿਹੜੀ ਮੇਨ ਅਰਜ਼ੀ ਹੈ ਉਸ ਦਾ ਹਸ਼ਰ ਕੀ ਹੋਣ ਵਾਲਾ ਹੈ ਦਿੱਲੀ ਹਾਈ ਕੋਰਟ 'ਚ।
ਬਿਲਕੁਲ।
ਸੋ ਭੰਮ ਸਾਹਿਬ, ਇੰਨੀ ਮੰਦਭਾਗੀ ਜਿਹੜੀ ਸਿਚੁਏਸ਼ਨ ਬਣ ਗਈ ਹੈ ਕਿਤੇ ਕਿਤੇ ਜੁਡੀਸ਼ਰੀ ਦੀ ਕਿ ਜੱਜਾਂ ਦੇ ਨਾਮ ਦੇਖ ਕੇ ਜਿਹੜੇ ਹੈ ਨਾ ਤੁਹਾਨੂੰ ਪਹਿਲਾਂ ਪਤਾ ਲੱਗ ਜਾਂਦਾ ਵੀ ਕੀ ਫੈਸਲਾ ਹੋਊਗਾ ਇਸ ਹੱਦ ਤੱਕ ਕੰਮ ਪੋਲੀਟੀਸਾਈਜ਼ ਹੋ ਚੁੱਕਿਆ ਹੈ, ਜਿਹੜਾ ਕਿ ਬਹੁਤ ਮੰਦਭਾਗਾ ਹੈ।
ਜੀ। ਬਿਲਕੁਲ।
ਕਿ ਭੰਮ ਸਾਹਿਬ, ਇਹ ਜਿਹੜੀ ਬੇਲ ਹੈ, ਦੇਖੋ ਕੇਜਰੀਵਾਲ ਦੀ ਰਾਜਨੀਤੀ ਦੇ ਅਸੀਂ ਕੋਈ ਬਹੁਤੇ ਮੁਰੀਦ ਨਹੀਂ, ਪਰ ਜਿਹੜੀ ਬੇਲ ਹੈ ਇਹ ਉਹਦੀ ਰਾਈਟ ਹੈ, ਇਹ ਉਹਨੂੰ ਮਿਲਣੀ ਚਾਹੀਦੀ ਸੀ। ਟਰਾਇਲ ਕੋਰਟ ਨੇ ਸਭ ਕੁਝ ਦੇਖਦੇ ਹੋਏ ਜੇ ਉਹਨੂੰ ਜ਼ਮਾਨਤ ਦੇ ਦਿੱਤੀ ਹੈ, ਹੋਰ ਕੰਮ ਜਿਹੜੇ ਕੋਈ ਘੱਟ ਨੇ ਅਦਾਲਤਾਂ ਦੇ ਵਿੱਚ, ਇੰਨੇ ਮੈਟਰ ਪੈਂਡਿੰਗ ਪਏ ਨੇ ਲੋਕਾਂ ਦੀ ਜ਼ਿੰਦਗੀ ਤੇ ਮੌਤ ਦੇ ਫੈਸਲੇ, ਜ਼ਮੀਨ ਜਾਇਦਾਦ ਦੇ ਮੁਕੱਦਮੇ, ਇੰਨੀ ਜਿਹੜੀ ਅਰਜੈਂਸੀ ਕੀ ਅਦਾਲਤਾਂ ਨੂੰ ਦਿਖਦੀ ਹੈ ਅਜਿਹੇ ਪੋਲੀਟੀਕਲ ਮੈਟਰ ਦੇ ਵਿੱਚ ਕਿ ਇੱਕਦਮ ਸਟੇ ਲਾਉਣੀ, ਇੱਕਦਮ ਸੁਣਵਾਈ ਕਰਨੀ ਉਹਦੀ
ਜੀ,
ਕਿਹੜਾ ਇਹੋ ਜਿਹਾ ਘਾਟਾ ਜਿਹੜਾ ਸਮਾਜ ਨੂੰ ਜਾਂ ਦੇਸ਼ ਨੂੰ ਪੈ ਜਾਂਦਾ ਜੇ ਉਹ ਬਾਹਰ ਜਾ ਜਾਂਦਾ। ਸੋ ਭੰਮ ਸਾਹਿਬ, ਇਹ ਜਿਹੜਾ ਆਰਡਰ ਹੈ ਇਹ ਬਿਲਕੁਲ ਐਕਸਟਰਾ ਆਰਡੀਨਰੀ ਹੈ ਜਿਹੜਾ ਜੋ ਕੁਝ ਹੋ ਰਿਹਾ ਹੈ, ਤੇ ਹੁਣ ਦੇਖਣਾ ਪਊਗਾ ਵੀ ਸੁਪਰੀਮ ਕੋਰਟ ਇਸ ਦੇ ਵਿੱਚ ਕੀ ਰੁਖ ਲੈਂਦੀ ਹੈ ਕਿਉਂਕਿ ਸੁਪਰੀਮ ਕੋਰਟ ਖੁਦ ਕਹਿ ਚੁੱਕੀ ਹੈ ਹੇਠਲੀਆਂ ਅਦਾਲਤਾਂ ਨੂੰ ਕਿ ਜਿਹੜੀਆਂ ਜ਼ਮਾਨਤਾਂ ਨੇ ਜਿਹਨੂੰ ਬਣਦੀ ਹੈ ਉਹਦੀ ਜ਼ਮਾਨਤ ਹੋਣੀ
ਜੀ, ਕਰ ਦਿਓ, ਕਰ ਦਿਓ। ਹਾਂ ਬਿਲਕੁਲ ਜੀ।